ਨਮਸਕਾਰ, Dainik Savera ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਆਪਾਂ ਪਹੁੰਚੇ ਹੋਏ ਹਾਂ Sujanpur Pathankot ਨੂੰ ਜੋੜਦੀ ਮਨਵਾਲ ਦੀ ਜਿਹੜੀ ਅ, ਖੱਡੀ ਵਾਲੀ ਪੁਲੀ, ਜਿੱਥੇ ਕਿ ਬਰਸਾਤਾਂ ਹਜੇ ਪੂਰੀ ਤਰੀਕੇ ਨਾਲ ਆਈਆਂ ਨਹੀਂ ਹਨ, ਪਰ ਅ, ਪਿੱਛੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਰਾਹੀਂ ਕਿ ਜਿਹੜਾ ਪਾਣੀ ਹੈ ਉਹ ਕਾਫੀ ਜਿਹੜਾ ਜ਼ਿਆਦਾ ਮਾਤਰਾ ਦੇ ਵਿੱਚ ਜਿਹੜਾ ਇਸ ਪੁਲੀ ਦੇ ਉੱਤੇ ਗੁਜ਼ਰਦਾ ਹੈ ਅਤੇ ਲੋਕਾਂ ਨੂੰ ਆਉਣ ਜਾਣ ਦੇ ਲਈ ਕਾਫੀ ਪਰੇਸ਼ਾਨੀਆਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਹੈ। ਤੁਹਾਨੂੰ ਦੱਸ ਦਈਏ ਕਿ ਜਦੋਂ ਅ, ਲੋਕ Sujanpur ਦੇ ਅਧਿਕਾਰੀਆਂ ਨਾਲ ਗੱਲਬਾਤ ਕਰਦੇ ਹਨ ਤਾਂ ਅਧਿਕਾਰੀ ਕਹਿੰਦੇ ਹਨ ਕਿ ਇਹ ਮਸਲਾ ਜਿਹੜਾ Pathankot ਦੇ ਵਿੱਚ ਆਂਦਾ ਹੈ ਅਤੇ ਆਪਣਾ ਪੱਲਾ ਝਾੜ ਲੈਂਦੇ ਹਨ, ਅਤੇ ਜਦੋਂ ਅ, Pathankot ਦੇ ਅਧਿਕਾਰੀਆਂ ਨਾਲ ਜਦੋਂ ਗੱਲਬਾਤ ਕੀਤੀ ਜਾਂਦੀ ਹੈ ਤਾਂ ਉਹ Sujanpur ਦਾ ਨਾਮ ਲੈ ਕੇ ਆਪਣਾ ਪੱਲਾ ਝਾੜ ਲੈਂਦੇ ਹਨ। ਲੋਕਾਂ ਵਿੱਚ ਜਿਹੜਾ ਭਾਰੀ ਰੋਸ ਜਿਹੜਾ ਆ ਉਹ ਵੇਖਣ ਨੂੰ ਮਿਲ ਰਿਹਾ ਹੈ ਅਤੇ ਪਿਛਲੇ ਸਾਲ ਵੀ ਇਸੇ ਜਗ੍ਹਾ ਦੇ ਉੱਤੇ ਇੱਕ ਔਰਤ ਜਿਹੜੀ ਹੈ ਉਹ ਡੁੱਬ ਗਈ ਸੀ ਅਤੇ ਬੜੀ ਮੁਸ਼ਕਿਲ ਦੇ ਨਾਲ ਉਹਦੀ ਜਿਹੜੀ ਜਾਨ ਬਚਾਈ ਗਈ ਸੀਗੀ। ਆਪਾਂ ਲੋਕਾਂ ਨਾਲ ਵੀ ਗੱਲਬਾਤ ਕਰਦੇ ਹਾਂ, ਜਿਹੜੇ ਲੋਕੀ ਇੱਥੋਂ ਗੁਜ਼ਰਦੇ ਹਨ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਉਹਨਾਂ ਦਾ ਕੀ ਕਹਿਣਾ ਹੈ ਇਸ ਖ- ਅ, ਪੁਲ ਨੂੰ ਲੈ ਕੇ, ਕਿਉਂ ਪ੍ਰਸ਼ਾਸਨ ਜਿਹੜਾ ਆ ਉਹ ਅ, ਨਹੀਂ ਸੁਣਵਾਈ ਕਰ ਰਿਹਾ ਅਤੇ ਕਿਤੇ ਨਾ ਕਿਤੇ ਇਹ ਜਿਹੜੀ ਅ, ਖੱਡੀ ਵਾਲੀ ਪੁਲੀ ਹੈ ਇਹ ਰਾਜਨੀਤੀ ਦਾ ਸ਼ਿਕਾਰ ਹੁੰਦੀ ਹੋਈ ਨਜ਼ਰ ਆ ਰਹੀ ਹੈ। ਅ, ਆਪਾਂ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਔਰ ਅ, ਤੁਹਾਡੇ ਨਾਲ ਰੂਬਰੂ ਕਰਾਣੇ ਹਾਂ।
ਅੰਮੀ ਜੀ, ਕੀ ਗੱਲਬਾਤ ਹੋਈ ਜੀ ਅੱਜ ਸਾਨੂੰ ਬੁਲਾਇਆ?
ਗੱਲਬਾਤ ਇਹ ਹਲੇ ਬਰਸਾਤਾਂ ਸ਼ੁਰੂ ਨਹੀਂ ਹੋਈਆਂ, ਦੇਖੋ ਕੀ ਹਾਲ ਹੈ। ਹਲੇ ਜਦੋਂ ਹੋਰ ਬਰਸਾਤਾਂ, ਤੇਜ਼ ਬਰਸਾਤਾਂ ਪੂਰੇ ਫਲੋ ਆਉਣੇ ਆ, ਇੱਥੋਂ ਲੋਕਾਂ ਦਾ ਲੰਘਣਾ ਔਰਨਾ ਪੂਰਾ ਮੁਸ਼ਕਲ ਹੋ ਜਾਣਾ। ਤੇ ਇਹ ਇਹ ਰਸਤਾ ਕਿੰਨੇ ਰਸਤਿਆਂ ਨੂੰ ਜੋੜਦਾ ਹੈ। ਬਸ ਮੰਗ ਇਹੀ ਕਰਦੇ ਹਾਂ ਕਿ ਇੱਥੇ ਥੋੜ੍ਹੀ ਪੁਲੀ ਉੱਚੀ ਕਰਕੇ ਪਾਈ ਜਾਏ, ਪਾਣੀ ਥੱਲੋਂ ਨਿਕਲ ਜਾਏ ਤੇ ਲੋਕੀ ਉੱਪਰੋਂ ਦੀ ਅਰਮਾਨ ਨਾਲ ਗੱਡੀਆਂ ਗੁੱਡੀਆਂ ਕੱਢ ਕੇ ਚੱਲ ਜਾਣ।
ਸਰ, ਦੇਖਿਆ ਜੇ ਇੱਥੇ ਕਾਲਜ ਵੀ ਆ ਬੱਚਿਆਂ ਦਾ ਨਾ,
ਹਾਂ,
ਕਾਫੀ ਦਿੱਕਤ ਆ ਰਹੀ ਲੋਕਾਂ ਨੂੰ।
ਬਹੁਤ ਦਿੱਕਤ ਆ ਰਹੀ ਹੈ ਬੱਚਿਆਂ ਦੇਖੋ ਬੱਚਿਆਂ ਨਾਲ ਆ ਰਹੇ ਆ ਲੋਕੀ, ਤਾਂ ਵੀ ਕਾਫੀ ਦਿੱਕਤ ਆ ਰਹੀ ਹੈ ਪਾਣੀ ਵਾਲਾ। ਹਾਲੇ ਤਾਂ ਚਲੋ ਬਰਸਾਤ ਹਲੇ ਇੱਕ ਹੀ ਪਈ ਹੈ, ਪਈ ਵੀ ਨਹੀਂ ਹਲੇ ਖਾਸ। ਜਦੋਂ ਬਹੁਤੀ ਬਰਸਾਤ ਹੋਏਗੀ ਫਿਰ ਫਿਰ ਲੰਘਣਾ ਵੀ ਔਖਾ ਹੋ ਜਾਣਾ, ਬਹੁਤ ਬੁਰਾ।
ਤੇ ਕੀ ਕਿਹਾ ਜਾ ਰਿਹਾ ਕਿ ਇਹ ਇਲਾਕਾ Sujanpur ਚ ਹੈ ਜਾਂ Pathankot ਚ ਹੈ?
ਬਸ ਇਹ ਹੀ ਕਨਫਿਊਜ਼ਨ ਰੱਖੀ ਹੋਈ ਹੈ ਕਿ ਜਾਂ Sujanpur 'ਚ ਹੈ ਤੇ ਜਾਂ Pathankot 'ਚ ਹੈ।
ਕੀ ਪ੍ਰਸ਼ਾਸਨ ਕੋਲ ਮੰਗ ਕਰਦੇ ਜੀ ਇਹਦਾ?
ਮੰਗ ਇਹੀ ਹੈ ਕਿ ਜੋ ਤੁਹਾਨੂੰ ਦੱਸਿਆ ਜੀ, ਪੁਲੀ ਥੋੜ੍ਹੀ ਉੱਪਰ ਕਰਕੇ ਉੱਚੀ ਬਣਾਈ ਜਾਏ ਕਿ ਪਾਣੀ ਥੱਲੋਂ ਨਿਕਲ ਜਾਏ ਅਰਮਾਨ ਨਾਲ ਤੇ ਰਾਹਗੀਰ ਜਿਹੜੇ ਉਹ ਅਰਮਾਨ ਨਾਲ ਆਰ ਪਾਰ ਜਾ ਸਕਣ।
ਆਪਣਾ ਬਾਬੂ ਨਾਂ ਭਾਈ ਮੇਰਾ।
ਬਾਬੂ ਭਾਈ, ਇਹ ਕਿਹੜੀ ਜਗ੍ਹਾ ਤੇ ਕੀ ਗੱਲਬਾਤ ਹੈ?
ਇਹ ਭਾਈ ਆਪਣਾ ਨਾਲਾ ਪਿਆ ਹੈ ਇੱਧਰ ਨੂੰ, ਇਹ ਖੱਡੀ ਦੇ ਉੱਪਰ ਹੈ, ਲਮੀਨੀ ਨੂੰ ਜਾਂਦਾ ਹੈ ਰਸਤਾ ਜੀ। ਤੇ ਆ- ਇਹ ਅੱਜ ਦਾ ਨਹੀਂ ਹੈ, ਬੜੇ ਸਾਲਾਂ ਤੋਂ ਏਦਾਂ ਹੀ ਪਿਆ ਹੈ। ਹੁਣ ਦੇਖ ਲਓ ਬਰਸਾਤਾਂ ਹਜੇ ਆ ਜਾਣੀ, ਤੁਸੀਂ ਹਾਲ ਦੇਖ ਲਓ ਕੀ ਹੋ ਗਿਆ ਹੈ। ਇਹ ਰੋੜੂ ਹੈ, ਲੋਕੀ ਇੱਥੇ ਡਿੱਗਦੇ ਆ ਕਿੱਦਾਂ। ਹੁਣ ਇਹ ਪ੍ਰਸ਼ਾਸਨ ਸੁਣਦਾ ਹੀ ਨਹੀਂ ਹੈ ਇੱਥੇ। ਉਹ Sujanpur ਵਾਲੇ ਕਹਿੰਦੇ ਆ Pathankot ਜਾਂ Pathankot ਵਾਲੇ ਕਹਿੰਦੇ Sujanpur ਚ, ਕੋਈ ਇਹਦਾ ਕੋਈ ਹੱਲ ਨਹੀਂ ਕਰਦਾ ਜੀ। ਤੇ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਜੀ, ਜਲਦੀ ਤੋਂ ਜਲਦੀ ਇਹਦਾ ਹੱਲ ਕਰਾਇਆ ਜਾਏ ਜੀ।
ਸਰ, ਇਹ ਕਦੋਂ ਦੀ ਦਿੱਕਤ ਆ ਰਹੀ ਹੈ?
ਇਹ ਦਿੱਕਤ ਭਾਈ ਬਹੁਤ ਸਾਲਾਂ ਤੋਂ ਹੈ ਜੀ, ਇਹ ਵੀਹ ਵੀਹ ਸਾਲ ਪਲੱਸ ਹੀ ਲਾ ਲਓ ਤੁਸੀਂ।
ਕੋਈ ਅਧਿਕਾਰੀ, ਕੋਈ ਲੀਡਰ?
ਕੋਈ ਨਹੀਂ ਜੀ, ਕੋਈ ਨਹੀਂ ਸੁਣਦਾ ਜੀ ਇਹਦੀ।
ਕੀ ਮੰਗ ਕਰਦੇ ਜੇ ਨਹੀਂ?
ਮੰਗ ਹੈ ਜੀ ਇਹ ਇਹਦੇ ਪੁਲੀ ਬਣਾਈ ਜਾਵੇ ਉੱਚੀ ਕਰਕੇ, ਜਿਹੜਾ ਲੋਕਾਂ ਨੂੰ ਸੌਖਾ ਲੱਗਿਆ ਜਾਏ ਬਸ, ਹੋਰ ਇਹੀ ਹੈ ਜੀ ਬਸ।
ਨਾਮ ਆਪਣਾ?
ਮੇਰਾ ਨਾਮ ਐਡਵੋਕੇਟ ਉਮੇਸ਼ ਹੈ ਔਰ ਮੈਂ ਇਸ ਵੇਲੇ ਆਪਣੇ ਕਿਸੇ ਰਿਸ਼ਤੇਦਾਰ ਕੋਲ ਜਾਣਾ ਸੀਗਾ।
ਜੀ ਸਰ।
ਤੇ ਆਪਾਂ ਨਾ ਇੱਧਰੋਂ ਆ ਗਏ, ਮੈਂ ਇੱਥੋਂ ਫਿਰ ਮੁੜਨਾ ਸੀਗਾ, ਮੈਂ ਕਿਹਾ ਚਲੋ ਲੱਗ ਗਿਆ ਇੱਥੋਂ ਨਿਕਲ ਜਾਈਏ। ਬਟ ਇਹ ਹੈ ਕਿ ਵੀ ਦੇਖੋ, ਇਹ ਜਿਹੜੀ ਅ, ਰਾਜਨੀਤੀ ਦੀ ਜਿਹੜਾ ਇਹ ਨਾ ਇੱਕ ਭੇਂਟ ਚੜ੍ਹਿਆ ਇਹ ਜਗ੍ਹਾ, ਕਿਉਂਕਿ ਜਦੋਂ ਅਸੀਂ Pathankot ਦੇ ਕਿਸੇ ਨਾਲ ਗੱਲ ਕਰੀਏ, ਕਿਸੇ ਵੀ ਕੰਪੀਟੈਂਟ ਪੋਲੀਟੀਸ਼ੀਅਨ ਨਾਲ, ਉਹ ਕਹਿੰਦੇ ਕਿ ਏਰੀਆ ਸੁਜਾਨਪੁਰ 'ਚ ਆਉਂਦਾ। ਜਦੋਂ ਸੁਜਾਨਪੁਰ ਦੇ ਕਿਸੇ ਕੰਪੀਟੈਂਟ ਨਾਲ ਗੱਲ ਕਰੀਏ, ਉਹ ਕਹਿੰਦੇ Pathankot ਜਾਂਦਾ। ਔਰ ਇਹ ਸਾਰਾ ਜਿਹੜਾ ਰਾਜਨੀਤੀ ਦਾ ਸ਼ਿਕਾਰ ਹੋਇਆ।
ਜੀ।
ਔਰ ਇਹ ਅੱਜ ਦੀ ਪ੍ਰੋਬਲਮ ਨਹੀਂ ਹੈ, ਘੱਟੋ ਘੱਟ ਵੀ ਪਿਛਲੇ ਪੱਚੀ ਸਾਲ ਤੋਂ ਇਹ ਪ੍ਰੋਬਲਮ ਆਈ ਆ। ਪਾਣੀ ਚੜ੍ਹਦਾ ਖੱਡੀ ਦੇ ਵਿੱਚੋਂ, ਮਤਲਬ ਕਿ ਮੈਨੂੰ ਆਈ ਕਿੰਨੀ ਵਾਰੀ ਕਹਿ ਕਹਿ ਕੇ ਬੈਠੇ ਕਿ ਵੀ ਇੱਥੇ ਜ਼ਿਆਦਾ ਨਹੀਂ ਤੇ ਮਿੱਟੀ ਪਾ ਕੇ ਕੋਈ ਪੁਲੀ ਦੇ ਵਿੱਚ ਪੈ ਪੈ ਜੇ ਕਰ ਲਓ, ਲੇਕਿਨ ਕੋਈ ਵੀ ਕਰਕੇ ਰਾਜੀ ਨਹੀਂ ਹੈਗਾ। ਕਿੰਨੇ ਆਏ, ਕਿੰਨੇ ਗਏ, ਸੀ ਲਾਰੇ ਲੱਪਾ ਹੀ ਹੈ ਕਿ ਵੀ ਬਣ ਜਾਏਗਾ, ਹੋ ਜਾਏਗਾ, ਕਰ ਦਾਂਗੇ, ਹੋ ਜਾਏਗਾ। ਕੋਈ ਨਫਾ ਨੁਕਸਾਨ। ਇੱਕ ਵਾਰੀ ਇੱਥੇ ਇਹ ਪਿੱਛੇ ਇੱਕ ਲੇਡੀਜ਼ ਵੀ ਡਿੱਗ ਗਈ ਸੀ, ਬੜੀ ਮੁਸ਼ਕਲ ਬਚੀ ਹੈਗੀ। ਔਰ ਜਦੋਂ ਇਹ ਪਾਣੀ ਨੇ ਰੁਕਣਾ ਹੈਗਾ, ਇੱਥੇ ਮੱਖੀ, ਮੱਛਰ, ਡੇਂਗੂ ਦਾ ਅੱਗੇ ਟਾਈਮ ਆਉਂਦਾ ਪਿਆ, ਕਿੰਨੇ ਅ, ਮਹਾਮਾਰੀ ਫੈਲਣ ਦਾ ਡਰ ਹੈਗਾ। ਤੇ ਪ- ਇਹ ਮਤਲਬ ਕਿ ਵੀ ਆਪਣੀ ਰਾਜਨੀਤੀ ਦੇ ਚੱਕਰ ਦੇ ਵਿੱਚ ਜਿਹੜੀ ਪਬਲਿਕ ਆ ਉਹਨੂੰ ਸਫਰ ਹੁੰਦਾ ਪਿਆ। ਤੇ ਸਾਡੀ ਤੇ ਮੰਗ ਇਹੀ ਹੈਗੀ ਵੀਰ ਜੀ, ਮਤਲਬ ਕਿ ਹੈ ਵੀ ਕੱਖ ਨਹੀਂ, ਇੱਕ ਜੀ ਐਮਐਲਏ ਚਾਹੇ ਤੇ ਉਹ ਆਪਣੀ ਸੈਲਰੀ ਦੇ ਵਿੱਚੋਂ ਹੀ ਭਾਵੇਂ ਵੀਹ ਹਜ਼ਾਰ ਰੁਪਇਆ ਜਾਂ ਪੰਜਾਹ ਹਜ਼ਾਰ ਲਾ ਕੇ ਤੇ ਇੱਕ ਪੈਪ ਪਾ ਕੇ ਤੇ ਇਹ ਰਾਤੋਂ ਰਾਤ ਕੰਮ ਕਰ ਸਕਦੇ ਆ, ਲੇਕਿਨ ਕਰਨਾ ਨਹੀਂ ਚਾਹੁੰਦੇ। ਫਿਰ ਰਫੜ ਇਹ ਹੈਗਾ ਕਿ ਇਹ ਪਾਰ ਸੁਜਾਨਪੁਰ ਹੈ ਤੇ ਇਹ Pathankot ਹੈ, ਜਿਹੜਾ ਇਹ ਗੱਭੇ ਆ ਇਹ ਬਾਰਡਰ ਹੈ, ਇੱਥੇ ਕੁਛ ਨਹੀਂ ਕਰਨਾ ਚਾਹੁੰਦੇ। ਤੇ ਸਾਡੀ ਮੰਗ ਇਹ ਹੈ ਕਿ ਵੀ ਅੱਗੇ ਫਿਊਚਰ ਦੇ ਵਿੱਚ ਇਹ ਜਿਹੜੀ ਚੀਜ਼ਾਂ ਕਵਰ ਹੋਣ, ਠੀਕ ਹੋਣ, ਤਾਂ ਕਿ ਜਿਹੜੇ ਪਬਲਿਕ ਹੈਗੀ ਆ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਕੋਈ ਆਵੇ।
ਤਦ ਤੱਕ ਤੁਸੀਂ ਮੈਨੂੰ ਦਿਓ ਇਜਾਜ਼ਤ, ਦੇਖਦੇ ਰਹੋ Dainik Savera ਟੀਵੀ। ਮੈਂ ਰਜੇਸ਼ ਕੁਮਾਰ, ਸੁਜਾਨਪੁਰ ਤੋਂ ਖਾਸ ਰਿਪੋਰਟ।